ਚੱਲ।
ਚਲੋ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅ, ਅੱਜ ਅਸੀਂ ਪਹੁੰਚੇ ਆ ਭੋਡੇ ਸਪਰਾਮਾ ਪਿੰਡ ਵਿੱਚ ਤੇ ਗੱਲ ਇਦਾਂ ਹੋਈ ਸੀ ਵੀ ਅ, ਹੈਪੀ ਭਾ ਇੱਕ ਦਿਨ ਲਾਈਵ ਹੋਇਆ ਸੀ ਫੇਸਬੁੱਕ ਦੇ ਉੱਤੇ, ਬਹੁਤ ਵੀਰ ਲਾਈਵ ਹੁੰਦਾ ਨਾ। ਤੇ ਭਾਈ ਤੁਹਾਡੀ ਆਈਡੀ ਕੀ ਆ?
ਹੈਪੀ ਸ਼ਰਮਾ।
ਹੈਪੀ ਸ਼ਰਮਾ। ਤੇ ਭਾਜੀ ਹੁਣੀ ਉੱਤੇ ਲਾਈਵ ਹੋਏ ਸੀ, ਭਾਜੀ ਨੇ ਇੱਧਰ ਆ ਵੀਰ ਨੂੰ ਕਹਿਤਾ ਸੀਗਾ ਵੀ ਅ, ਵੀ ਤੂੰ ਤੇ ਸ਼ਰਾਬੀ ਆ ਨਾ। ਸੋ ਅੱਜ ਕਮੈਂਟ ਕਰਕੇ, ਸੋ ਅੱਜ ਇਹਨਾਂ ਦੀਆਂ ਜੱਫੀਆਂ ਪਾਉਣ ਲੱਗੇ ਆ, ਅ, ਪਵਾਉਣ ਲੱਗੇ ਆ ਤੇ ਤੁਸੀਂ ਆ ਦੇਖਿਓ, ਇਹਨਾਂ ਦਾ ਸਮਝੌਤਾ ਕਰਾਉਣ ਲੱਗੇ ਆ।
ਕਮੈਂਟ ਚ
ਪਤਵੰਤੇ ਸੱਜਣ ਸਾਰੇ ਸਾਡੇ ਨਾਲ ਖੜੇ ਆ ਤੇ ਆ ਦੇਖ ਲਓ ਜੀ ਇਹ ਸਾਰੇ। ਅੰਕਲ ਜੀ, ਅਹ, ਪਵਾ ਦਈਏ ਇਹਨਾਂ ਦੀ ਜੱਫੀਆਂ?
ਪਾ ਦੋ ਪਾ ਦੋ।
ਜੱਫੀ ਪਾਏਂਗੇ, ਜੱਫੀ ਪਾ
ਆਹ
ਡਾ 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 ਡਾ। ਇਹ ਚਲੋ ਹਾਂ
ਉਹ ਆਪ ਹੀ ਆ ਵੀ ਜੱਫੀਆਂ।
ਸ਼ਰਾਬੀ ਤੇ ਯਾਰ ਮੈਂ ਖੋ ਰਹੀ ਆ।
ਹੈ
ਹੂੰ ਇਹਨੂੰ ਕਹਿ ਹੋ ਗਿਆ, ਮੈਂ ਅੰਨਾ ਹੀ ਹੋ ਜਾਂਦਾ ਫਿਰ।
ਤੂੰ ਲਾ ਲੈਣਾ ਪੈਗ। ਹਾਂ, ਜੇ ਕੋਈ ਵੀਰ ਮੇਰਾ ਕੋਈ ਸੈਂਟਰ ਵਾਲਾ ਦੇਖਦਾ ਹੋਵੇ ਵੀਡੀਓ ਮੇਰੀ, ਸੰਪਰਕ ਕੀਤਾ ਜਾਵੇ, ਇਹ ਬੰਦਾ ਚੁਕਾਉਣਾ
ਮੈਨੂੰ ਨਾ ਚੱਕਿਓ ਬਿਲਕੁਲ ਨਹੀਂ।
ਇਹਨੂੰ ਨਾ ਚੱਕਿਆ ਜਾਵੇ।
ਕਾਹਦੇ।
ਅੱਛਾ, ਗਲਤ ਕਹਿ ਹੋ ਗਿਆ ਫੇਰ ਮੇਰੇ ਤੋਂ ਯਾਰ।
ਹਾਂ ਚਲ,
ਨਹੀਂ ਨਹੀਂ, ਸਹੀ ਹੈ, ਸਹੀ ਹੈ। ਤੂੰ ਮੇਰੇ ਵੱਲ ਦੀ ਗੱਲ ਕਰਨੀ ਹੈ।
ਹਾਂ ਹਾਂ ਹਾਂ, ਠੀਕ ਹੈ, ਠੀਕ।
ਹਾਂ, ਤੂੰ ਮੌਂਟੀ ਦੇਖ ਲੈ, ਚੁਕਾਉਣ ਲੱਗਾ ਸੈਂਟਰ। ਸਹੀ ਹੈ।
ਉਹ ਮੈਨੂੰ ਚੇਤਾ ਹੀ ਬਾਅਦ ਚ ਆਇਆ।
ਇਹ ਦੋਸਤੋ ਅਹ, ਅਸੀਂ ਅੱਜ ਭੋਡੇ ਸਪਰਾਵਾਂ ਪਿੰਡ ਵਿੱਚ ਆਏ ਆ ਵੀਰ ਹੁਣਾਂ ਦੇ ਦਰਸ਼ਨ ਕਰਨ ਲਾ ਲਓ, ਵੀ ਲਾ ਲਓ ਮਿਲਣ ਲਾ ਲਓ। ਬਸ ਸਾਨੂੰ ਜਿਹਦਾ ਲਫ਼ਜ਼, ਕਿਉਂਕਿ ਸਾਡੇ ਕਈ ਵੇਲੇ ਉਰਦੂ ਫਾਰਸੂ ਫਾਰਸੀ ਵਾਲੇ ਹੋ ਜਾਂਦੇ ਆ। ਤੇ ਹੋਰ ਵੀਰ ਕੀ ਕਹਿਣਾ ਚਾਹੁੰਦਾ ਸਰੋਤਿਆਂ ਨੂੰ, ਕੀ ਕਹਿਣਾ ਚਾਹੁੰਦਾ ਜਿਹੜੇ ਆਪਾਂ ਨੂੰ ਦੇਖਦੇ ਆ ਇਸ ਵੇਲੇ?
ਗੁੱਡ ਆ, ਹੈਪੀ ਨਿਊ ਇਅਰ ਆ ਜੀ ਸਾਰਿਆਂ ਨੂੰ। ਸਹੀ ਹੈ। ਤੇ ਹੈਪੀ
ਹੈਪੀ ਕਿੱਥੇ ਆ?
ਇਹ ਇਹਦਾ ਨਾਮ ਵੀ ਹੈਪੀ,
ਮੈਂ ਆ, ਮੇਰਾ
ਹੈਪੀ ਆ ਨਿਊ ਇਅਰ।
ਇਹਦਾ ਨਾਮ ਹੈਪੀ, ਇਹਦਾ
ਨਿਊ ਇਅਰ, ਨਵਾਂ
ਨਾਮ ਹੈਪੀ ਆ
ਨਾਮ ਨਿਊ ਇਅਰ ਆ।
ਸਾਲ ਚੜਿਆ ਜੀ।
ਤੇ ਹੈਪੀ ਨਿਊ ਇਅਰ ਆ ਸਾਰਿਆਂ ਨੂੰ। ਖੁਸ਼ੀ ਰਹੋ, ਖੁਸ਼ ਰਹੋ ਯਾਰ, ਖੁਸ਼ ਰਹਿਣਾ ਚਾਹੀਦਾ ਫਿਰ ਮੌਂਟੀ ਵੀ ਖੁਸ਼ ਰਹੋ।
ਖੁਸ਼ ਰਹੋ ਤੇ ਖੁਸ਼ ਰੱਖੋ। ਹਾਂ,
ਸਹੀ ਹੈ, ਸਹੀ ਹੈ, ਸਹੀ ਹੈ।
ਆਏ ਗਏ ਦੀ ਸੇਵਾ ਕਰੋ।
ਹਾਂ,
ਤੇ ਹੋਰ ਵੀਰ ਅਹ, ਤੁਸੀਂ ਕੀ ਤੁਸੀਂ ਕਹਿਣਾ ਚਾਹੁੰਦੇ ਭਾਈ?
ਹੁਣ ਢਾਹ ਨਾ ਲਈ ਭਰਾਵਾ ਮੈਨੂੰ।
ਬਸ ਆਪਾਂ ਸੁਲਾਹ ਕਰਾਤੀ ਤੁਸੀਂ, ਬਹੁਤ ਤੁਹਾਡਾ ਧੰਨਵਾਦ ਆ।
ਪਿੰਡ ਦੀ ਪੰਚਾਇਤ ਆਈ ਸੀਗੀ।
ਜਿਹੜੇ ਅਸੀਂ ਕਮੈਂਟ ਮੈਂਟ ਗਲਤ ਕੀਤੇ ਇੱਕ ਦੂਜੇ ਨੂੰ,
ਨਹੀਂ, ਮੈਂ ਕਿਹਾ ਥਾਣੇ ਠਾਣੀ ਹੁੰਦੇ, ਮੁੜ ਕੇ ਉਧਰ ਉਹ ਵਕੀਲ ਕਰਦਾ, ਉਹ ਵਕੀਲ ਕਰਦਾ।
ਉਹ ਫਾਇਦਾ ਨਹੀਂ ਹੋਣਾ ਸੀ ਨਾ ਕੋਈ ਮੁੜ ਛੋਟਾ ਮੁੜ ਕੇ ਐਵੇਂ।
ਹਾਂ
ਚਲੋ ਕਮੈਂਟ ਵਾਈ ਜਿਹੜੀ ਇਹਨਾਂ ਦੀ ਗਲਤੀ ਤੁਸੀਂ ਸਾਰਾ ਕੁਝ ਕਰਵਾਤਾ ਇਹਨਾਂ ਦਾ, ਹੁਣ ਰਾਜੀਨਾਮਾ ਕਰਾਤਾ ਤੇ ਬ- ਲੋੜ ਹੀ ਨਹੀਂ ਹੁਣ।
ਰਾਜੀਨਾਮਾ ਹੋ ਗਿਆ।
ਬਸ ਜੱਫੀ ਪੈ ਗਈ, ਇੱਕ ਵਾਰੀ ਫੇਰ ਪਵਾ ਦਿੰਦੇ, ਕਿਹੜੀ ਗੱਲ ਆ।
ਹਾਂ ਵੀ ਅੱਛਾ, ਲਿਖਤੀ ਰੂਪ ਚ ਵੀ ਲੈਣਾ
ਅੱਛਾ,
ਭਾਜੀ? ਇਹ ਦੁਕਾਨ ਵਾਲੇ ਭਾਈ ਪੇਪਰ ਲਿਆਈ ਮੜਾ ਇਹਨਾਂ
ਨਹੀਂ ਨਹੀਂ, ਉਹ ਰਹਿ
ਨਹੀਂ ਤਾਂ ਰਹਿਣ ਦੇਣ, ਲਿਖਤੀ ਫੇਰ ਹੋ ਗਿਆ
ਬਸ
ਮੂੰਹ ਜ਼ਬਾਨੀ।
ਤੁਹਾਡੇ ਚੈਨਲ ਤੇ ਹੋ ਗਿਆ, ਬਸ ਓਕੇ ਆ, ਤੁਹਾਡੇ ਭਰਾ ਦੇ ਆਈਡੀ ਤੇ ਹੋ ਗਿਆ ਤੇ
ਮੂੰਹ ਹੀ ਆਈ ਫਿਰ ਤੋਂ ਪ੍ਰੂਫ ਹੈਗਾ ਆ।
ਤੂੰ ਟੱਕਰ ਗਿਆ, ਠੀਕ ਆ, ਤਾਂ ਸੁਲ੍ਹਾ ਹੋ ਗਈ ਆ।
ਹਾਂਜੀ
ਜਾਂ ਮੋਂਟੀ ਭਾ, ਨਹੀਂ ਤਾਂ ਫੇਰ ਇਹਨੇ ਲੂਣ ਸਬਜ਼ੀ ਜੋ ਕੁਛ ਵੀ ਉੱਥੋਂ ਲੈਣ ਆਇਆ ਕਰਨਾ ਸੀ।
ਨਹੀਂ ਤਾਂ ਅੱਜ
ਹਾਂ, ਉਹ ਇਦਾਂ, ਉਹ ਫੇ ਉਹ ਫੇ ਇਦਾਂ ਐ ਇਦਾਂ ਕਾਂਟਾ।
ਜਮਸ਼ੇਰੋ, ਜਮਸ਼ੇਰੋ, ਜਮਸ਼ੇਰੋ। ਅੱਛਾ, ਆ ਦੇ ਲਾ ਦੇ ਲਾ, ਲੰਗੜਾ ਜਮਸ਼ੇਰ ਵਿੱਚ ਹੀ ਆ।
ਉਹ ਧਮਕੀ ਦਿੰਦਾ, ਕਹਿੰਦਾ ਕਹਿੰਦਾ ਲੰਘਣਾ ਜਮਸ਼ੇਰ ਵਿੱਚ ਦੀ ਆ।
ਸਹੀ ਗੱਲ ਆ, ਸਹੀ ਹੈ, ਸਹੀ ਹੈ, ਸਹੀ ਹੈ।
ਆ ਦੇਖ ਲਓ ਬ- ਦਿਮਾਗ ਬੰਦਿਆਂ ਦਾ ਕਿੰਨਾ ਹੈ ਨਾ। ਕਹਿੰਦਾ ਕੋਈ ਨੀ ਕਾਕਾ, ਝਰੀਟੇ ਹੌਰਨ ਵਜਾ ਕੇ ਲੰਘਦਾ।
ਵੀ ਹੁਣ ਤਾਂ ਨਿਬੜ ਗਈ ਆ, ਵੀ ਵਧੀਆ ਹੋ ਗਿਆ ਚਲੋ।
ਨਹੀਂ ਨਹੀਂ, ਵਧੀਆ ਹੋ ਗਿਆ। ਅਗਲੇ ਨੇ ਵੀ ਆ ਲੈਣ ਆਉਣਾ ਹੁੰਦਾ ਸਬਜ਼ੀ ਸੁਬਜੀ ਕੁਛ ਹੈ ਨਾ, ਫਿਰ ਅਗਲਾ ਵੀ ਜਾ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਵੱਧ ਤੋਂ ਵੱਧ ਕੀ ਕਰ ਲੈਂਦਾ ਫਿਰ? ਤੂੰ ਬਾਥੂ ਖੋ ਲੈਂਦਾ।
ਇਹ ਭਾਵਾ ਇਹਦਾ ਢਾਬਾ ਵੀ ਆ ਨਾ।
ਨਹੀਂ, ਹੁਣ ਹੁਣ ਸਾਗ ਵੇਚਣ ਲੱਗ ਪਏ ਤੁਸੀਂ?
ਨਹੀਂ, ਸਾਗ ਸਾਡੇ ਪਿੰਡ ਦੇ ਬੜੇ ਵੇਚਦੇ ਆ, ਵਾਧੂ ਨਹੀਂ ਵੇਚਦਾ ਕੋਈ।
ਯਾਰ ਸਾਗ ਖਾਓ, ਸਾਗ ਲਿਆ ਕਰੋ।
ਇਹ ਸਾਗ ਲਈ
ਇਹਨਾਂ ਦੇ ਵੀਰ ਆ ਜਿਹੜੇ ਸਾਗ ਸੁਗ ਵੇਚਦੇ ਆ ਨਾ, ਸਾਗ ਲਿਆ।
ਹਾਂ, ਉਹ ਸਰਦੀਆਂ 'ਚ ਸਾਗ ਹੀ ਮੇਨ ਹੁੰਦਾ, ਮੀਟ ਨਾਲੋਂ ਵਧੀਆ ਹੁੰਦਾ।
ਹਾਂ ਹਾਂ, ਹੁਣ ਕਿੰਨੇ ਦਿਨ ਹੋ ਗਏ ਖਾਦੇ ਨੂੰ?
ਸਾਡੇ ਤਾਂ ਘਰ ਤਿੰਨ ਦਿਨ ਚਾਰ ਦਿਨ ਰੋਜ਼ ਹੀ ਬਣ ਜਾਂਦਾ ਯਾਰ। ਮੇਰੀ ਤਾਂ ਧੁੰਨੀ ਹਰੀ ਹੋ ਗਈ ਆ ਸਾਗ ਖਾ ਖਾ ਕੇ।
ਬਸ ਸਹੀ ਆ। ਹੁਣ ਮੈਨੂੰ ਲੱਗਦਾ ਇਹ ਕੱਲ ਤੱਕ ਤਾਂ ਫੋਸ ਕਰਨ ਲੱਗ ਪੈਣੇ ਆ।
ਮੇਰੀ ਤਾਂ ਧੁੰਨੀ ਹਰੀ ਹੋ ਗਈ ਭਰਾ ਸਾਗ ਖਾ ਖਾ ਕੇ।
ਨੇ ਆ ਜਿਹੜਾ ਹੈ ਨਾ ਚਿਹਰਿਆਂ ਤੇ ਗਲੋ ਆ, ਜਿਹੜੇ ਜਿੰਨੇ ਵੀ ਵੀਰ ਆ ਇਹਨਾਂ ਦੇ ਸਾਰਿਆਂ ਦੇ ਚਿਹਰਿਆਂ ਦੇ ਉੱਤੇ।
ਭਾਜੀ ਚਿਹਰੇ ਤੇ ਗਲੋ ਫੇ ਆਉਂਦਾ ਵਾ, ਇਸ ਨੂੰ ਤੜਕੇ ਆ ਕੇ ਰੈੱਡ ਬੁੱਲ ਪੀ ਕੇ ਜਾਂਦਾ ਜੀ।
ਇੱਧਰ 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 ਇੱਥੇ- ਇੱਥੇ ਆ ਜਰਾ।
ਰੈੱਡ ਬੁੱਲ ਪੀਂਦਾ ਇਹ। ਹੋਰ ਇਹਦੀਆਂ ਕੀ ਕੀ ਖਾਮੀਆਂ ਭਾਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਤੇ ਨਹੀਂ ਨਹੀਂ ਨਹੀਂ, ਅੱਜ ਅੱਜ ਮੰਡੀਆਂ ਦੇ
ਇਹਦੀਆਂ ਕਮੀਆਂ ਇਹ ਆ ਮਹੱਲੇ ਦੇ।
ਨਹੀਂ ਬਸ ਜ਼ਿਆਦੀਆਂ ਨਹੀਂ, ਇਹ
ਭਾਅ, ਅੱਜ ਮੰਡੀਆਂ ਦੇ ਭਾਅ ਦੱਸ ਦਿਓ ਅੱਜ।
ਅੱਜ ਪੰਜ ਰੁਪਏ ਕਿਲੋ ਗੋਭੀ ਸੀ ਭਾਜੀ,
ਰੈੱਡ ਬੁੱਲ ਹੀ ਪੀਂਦਾ ਜ਼ਿਆਦਾ ਤਾਂ ਨਹੀਂ ਕੁਛ।
ਕਿੰਨੀ?
ਪੰਜ ਰੁਪਏ ਕਿਲੋ।
ਪੰਜ ਰੁਪਏ ਕਿਲੋ ਗੋਭੀ, ਅੱਜ ਦੀ ਤਾਜ਼ਾ ਬ੍ਰੇਕਿੰਗ ਨਿਊਜ਼, ਪੰਜ ਰੁਪਏ ਕਿਲੋ ਗੋਭੀ ਹੋ ਗਈ ਬਾਜ਼ਾਰ ਵਿੱਚ।
ਅੱਛਾ, ਪੰਜ ਰੁਪਏ ਕਿਲੋ ਤੇ ਆਪ ਦੇ ਕੇ ਗਿਆ ਪੱਚੀ ਰੁਪਏ ਕਿਲੋ ਸਾਨੂੰ।
ਨਹੀਂ ਭਾਜੀ, ਅਸੀਂ ਵੀਹ ਰੁਪਏ ਕਿਲੋ ਵੇਚੀ ਦੀ ਹੈ।
ਪੰਦਰਾਂ ਕਮਾਉਣਾ ਤੂੰ?
ਸਹੀ ਆ, ਫੇਰ ਤਾਂ ਜਾਇਜ਼ ਆ ਯਾਰ।
ਯਾਰ ਤੇਲ ਤੇਲ ਲੱਗਦਾ, ਕਿੱਥੋਂ ਲਿਆਉਣੀ ਆ, ਵੇਚਣੀ ਕਿਲੋ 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 ਲਫਾਫਾ ਦੇਣਾ ਸੀ, ਹੁਣ ਇੱਥੇ
ਸਵੇਰ ਨੂੰ ਉੱਠ ਕੇ ਜਾਣਾ ਠੰਡ ਦੇ ਵਿੱਚ। ਨਹੀਂ ਨਹੀਂ, ਇਹ ਤਾਂ ਜਾਇਜ਼ ਆ।
ਯਾਰ ਮੇਰੀ ਗੱਲ ਸੁਣੋ ਭਰਾ, ਮੈਂ ਕਿਸਾਨ ਆ, ਮੈਂ ਕਿਹਾ ਉਹਦਾ ਗੱਲ ਚੱਲ ਤੂੰ ਆਪਣੀ ਮਿਹਨਤ ਕਰਦਾ, ਪਰ ਯਾਰ ਦੇਖੋ ਕਿਸਾਨ ਨੇ ਵਿਚਾਰੇ ਨੇ ਦੋ ਤਿੰਨ ਮਹੀਨੇ ਖੱਤੇ ਵਿੱਚ ਸਾਂਭੀ ਸਾਰਾ ਕੁਝ ਕੀਤਾ, ਉਹਦੀ ਪੰਜ ਰੁਪਏ ਦੀ ਭਰਾ ਭਾਗਾਂ ਵਾਲਾ, ਇਹਦੀ ਵੀਹ ਦੀ ਵਿਕਣ ਡਈ ਆ।
ਖੜਾ ਹੋ ਕੇ ਕਹਿਣਾ।
ਫੇ ਇਹਨੂੰ ਹੀ ਕਹਿੰਦੇ ਕਿਸਾਨ ਮਜ਼ਦੂਰ ਏਕਤਾ।
ਭਾਜੀ ਮੇਰੀ ਵੀਹ ਦੀ ਦੇਖੀ ਜਾਂਦੇ ਭਾਜੀ, ਮੇਰੀ ਵੀਹ ਦੀ ਦੇਖੀ ਜਾਂਦੇ ਆ। ਸੌ ਦੇ ਮੈਂ ਰੋਜ਼ ਲਫਾਫੇ ਲਾਉਣਾ, ਦੋ ਸੌ ਦਾ ਤੇਲ ਫੂਕਦਾ।
ਇਹਨੂੰ ਕਹਿੰਦੇ ਕਿਸਾਨ,
ਠੀਕ ਹੈ ਭਾਜੀ, ਉਹ ਖਰਚਾ ਗੋਭੀ ਤੇ ਚੜਨਾ ਭਾਜੀ।
ਅਬੇ ਤੂੰ ਆਪਣੀ ਦਿਹਾੜੀ, ਆਪਣੀ ਦਿਹਾੜੀ।
ਖਵਾ ਕੇ ਕਿੰਨੇ ਹੋਣਾ
ਉਹ ਖੋ ਜਾਂਦੇ ਜਦੋਂ ਖੋ ਹੋਏ ਭਾਜੀ, ਵੱਖਰੀ ਗੱਲ ਆ।
ਗੋਗੇ ਵੀ ਲੈ ਲੈਂਦੇ ਆ।
ਇਹ ਵੀ ਦੱਸ ਨਾ ਫਿਰ।
ਇਹ ਤੂੰ ਖੋ ਕੇ ਵੀ ਲੈ ਗਿਆ ਸੀ। ਉਹ ਉਹ ਵਾਕਿਆ ਦੱਸ ਯਾਰ ਵਿੱਚ ਕੀ ਹੋਇਆ, ਸੀਰੀਅਸ ਹੋ ਗਿਆ, ਸੀਰੀਅਸ ਹੱਸਣਾ ਨਹੀਂ। ਹਾਂ ਦੱਸੀ ਬਾਈ।
ਮੈਂ ਡੇਰੀਆਂ ਰੋਡ ਤੇ ਭਾਜੀ ਘੇਰ ਲਿਆ ਜੀ,
ਡੇਰੀਆਂ ਵਾਲੇ ਰੋਡ ਤੇ ਉੱਚੀ ਬੋਲ ਭਾਜੀ। ਉਹ
ਡੇਰੀਆਂ ਰੋਡ ਤੇ ਘੇਰ ਲਿਆ ਜੀ, ਦਾਤ ਮਾਰਿਆ ਅਗਲੇ ਨੇ, ਠੀਕ ਹੈ, ਲੈ ਗਏ ਅਗਲੇ। ਮੈਂ ਕਿਹਾ ਲੈ ਜਾਓ ਭਾਜੀ, ਗੱਲ ਖਤਮ। ਪਹਿਲੋਂ ਇੱਕ ਸੀ, ਮੁੜ ਕੇ ਤਿੰਨ ਚਾਰ ਲੈ ਗਿਆ, ਲੈ ਗਿਆ ਮੈਂ ਟਾਈਮ ਸਾਰ
ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਤੂੰ, ਜਿਹੜੇ ਲੈ ਕੇ ਆਏ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ?
ਉਹਨਾਂ ਨੂੰ ਕਹਿਣ
ਲਿਆ।
ਨਹੀਂ ਨਹੀਂ
ਉਹਨਾਂ ਨੂੰ ਕਹਿਣਾ ਚਾਹੁੰਦਾ ਇਹ ਵੀ ਭਾਈ ਮੈਂ ਉਹ ਰੋਡ ਚੇਂਜ ਕਰ ਦਿੱਤਾ, ਦੂਸਰੇ ਰੋਡ ਤੇ ਆਇਆ ਕਰੋ, ਮੈਂ ਉਸ ਰੋਡ ਤੇ ਆਉਣਾ
ਕੂੜਾ ਰੋਡ ਤੇ ਟੱਕਰਿਆ ਕਰੋ ਹੁਣ,
ਨਹੀਂ ਨਹੀਂ
ਹੁਣ।
ਕੂੜਾ ਵਾਲੇ ਰੋਡ
ਮੇਰੀ ਗੱਲ ਸੁਣੋ, ਉਹ ਗੱਲ ਸੁਣੋ, ਉਦਣ ਕਿਤੇ ਗੋਭੀ ਕਿਸੇ ਨੂੰ ਪੱਚੀ ਰੁਪਏ ਨਹੀਂ ਦੇ ਆਇਆ ਸੀ,
ਆਹੋ ਜਿਹੜੀ
ਉਦੋਂ ਗੋਭੀ ਹੈ ਨਹੀਂ ਸੀ ਭਾਜੀ,
ਉਦੋਂ ਕੀ ਵੇਚਦਾ ਸੀ?
ਉਦੋਂ ਸਬਜ਼ੀ ਸੁਬਜ਼ੀ ਵੇਚਦੇ ਸੀ ਪਰ ਗੋਭੀ ਗੋਭੀ ਨਹੀਂ ਸੀ ਉਦੋਂ।
ਅੱਛਾ, ਗਰਮੀ ਆ ਗਈ ਹੈ ਨਾ।
ਹੂੰ, ਗੋਭੀ ਘੱਟ ਸੀ।
ਮਟਰ ਗਾਜਰਾਂ ਦਾ ਵੀ ਰੇਟ ਦੱਸ ਦੋ।
ਹੁਣ ਅੱਜ ਕੀ ਵੇਚ ਕੇ ਆਇਆ?
ਹਾਂਜੀ ਭਾਈ, ਸਾਗ ਵੇਚਿਆ ਭਰਾਵਾ, ਵੀਹ ਰੁਪਏ ਕਿਲੋ ਵੇਚਿਆ ਸਾਗ।
ਮੈਂ ਕਹਿੰਦਾ ਹੁਣ
ਉਹ
ਲਿਆ ਕਿੰਨੇ ਨੂੰ ਸੀ?
ਉਹ ਗੋਭੀ ਦਾ
ਮੈਂ ਤਾਂ ਤਾਲੇ ਕਰਕੇ ਪੰਦਰਾਂ ਰੁਪਏ ਕਿਲੋ ਲਿਆ, ਵੀਹ ਰੁਪਏ
ਲਿਆ ਕਿੰਨੇ ਨੂੰ?
ਗੋਭੀ ਦਾ ਰੇਟ ਤੁਸੀਂ ਦੱਸਤਾ, ਹੁਣ ਮਟਰ ਗਾਜਰਾਂ ਦਾ ਕੌਣ ਦੱਸੂ?
ਵੇਚਿਆ ਭਰਾਵਾ।
ਹਾਂਜੀ,
ਤੇ ਵੀਹ ਰੁਪਏ, ਪੰਜ ਰੁਪਏ,
ਮਟਰ ਮਟਰ ਗਾਜਰਾਂ ਦਾ ਮੈਂ ਕਿਹਾ ਰੇਟ ਕੌਣ ਦੱਸੂਗਾ?
ਮਟਰ ਗਾਜਰਾਂ ਦਾ ਵੀ ਰੇਟ ਦੱਸੋ, ਕੱਲੀ ਗੋਭੀ ਥੋੜੋ ਖਾਣੀ ਅਗਲੇ ਨੇ।
ਹਾਂ, ਨਾਲੇ ਸਾਗ ਦਾ ਦੱਸੋ।
ਭਾਜੀ ਗਾਜਰ ਮੰਡੀ ਦੇ ਵਿੱਚ ਪੰਦਰਾਂ ਵੀਹ ਰੁਪਏ ਹੈਗੀ ਹੈ
ਅਗਲੇ ਨੇ ਗੋਭੀ ਖਾ ਕੇ ਤੇ ਮਲਾਪ ਪਵਾਉਣੇ ਆ, ਦੱਸ।
ਪੰਦਰਾਂ ਵੀਹ ਰੁਪਏ ਮੰਡੀ 'ਚ ਆ ਤਾਂ ਫਿਰ ਜਿਹੜੀ ਵਧੀਆ।
ਮੰਡੀ 'ਚ ਗਾਜਰ, ਜਿਹੜੀ ਖਰੀ ਗਾਜਰ। ਜੇ ਉਦਾਂ ਨਹੀਂ ਖਾਣੀ ਤਾਂ ਭਾਜੀ ਤੁਹਾਨੂੰ ਸੌ ਡੇਢ ਸੌ ਲਫਾਫਾ ਮਿਲ ਜਾਣਾ।
ਹੁਣ ਲਫਾਫਾ ਲੈ ਕੇ ਆਏ ਅੱਜ?
ਹਾਂ, ਜੇ ਚਾਹੀਦਾ ਤਾਂ ਭਾਜੀ ਸੇਮ ਨੂੰ ਲਿਆ ਦਿੰਦੇ ਤੁਹਾਨੂੰ ਸੌ ਡੇਢ ਸੌ ਵਾਲੀ।
ਨਹੀਂ, ਅੱਜ ਲਫਾਫਾ ਲੈ ਕੇ ਆਇਆ ਸੀਗਾ, ਅੱਜ ਲਫਾਫਾ ਲਿਆਂਦਾ।
ਲਫਾਫਾ।
ਇੱਧਰ ਆ ਯਾਰ, ਇੱਧਰ।
ਇਹ ਦੇਖ ਲਓ ਬਈ, ਇਹ ਪਿੰਡ ਜਿਹਦਾ ਸਬਜ਼ੀ ਵੇਚਣ ਲਈ, ਜਿੱਦਾਂ ਸਾਗ ਵੇਚਣ ਲਈ ਮਸ਼ਹੂਰ ਪਿੰਡ ਆ,
ਮਸ਼ਹੂਰ ਆ।
ਸਾਰੇ ਬੰਦੇ ਮਿਹਨਤੀ ਆ ਵੀਰ, ਇਹਨਾਂ ਦੀ ਹੈਲਪ ਕਰਿਆ ਕਰੋ ਸਾਰੇ, ਇਹਨਾਂ ਕੋਲ ਸਬਜ਼ੀ ਲਿਆ ਕਰੋ ਯਾਰ।
ਮਿਹਨਤੀ ਬੰਦੇ ਆ। ਅੰਕਲ ਦੀ ਉਮਰ ਕਿੰਨੀ ਤੁਹਾਡੀ ਜੀ? ਆ ਸੱਠ ਸਾਲ ਦੇ ਅੰਕਲ ਆ। ਆਹ ਦੇਖੋ ਸੱਠ ਸਾਲ ਦੇ ਆ। ਫਿਟਨੈਸ ਚੈੱਕ ਕਰੋ, ਫਿਟਨੈਸ ਲੱਗਦਾ ਕਿ ਨਹੀਂ ਅੰਕਲ ਸਲਮਾਨ ਖਾਨ ਲੱਗਦਾ?
ਲੱਗਦਾ ਬਿਲਕੁਲ।
ਲੱਗਦਾ।
ਬਿਲਕੁਲ ਲੱਗਦਾ, ਬਿਲਕੁਲ ਬਿਲਕੁਲ
ਵਾਹ, ਦਾੜੀ ਆਪ ਹੀ ਰੱਖੀ ਆ ਹੁਣ।
ਦਾੜੀ ਜਰਾ ਕਾਲੀ ਕਰਾ ਲਵੇ ਤੇ ਹੋਰ ਸਲਮਾਨ ਖਾਨ ਕੇ ਤਰ੍ਹਾਂ ਬੰਦਾ ਲੱਗਣਾ।
ਧਰਮਿੰਦਰ ਤੋਂ ਬੁੱਢਾ ਹੋ ਗਿਆ ਹੁਣ।
ਆਪਾਂ ਛੇ ਵੀ ਕਰਾ ਲਈ, ਛੇ ਵੀ ਕਰਾ ਲਈ।
ਮਿਹਨਤ ਮਿਹਨਤ ਕਰਨ ਵਾਲੇ ਬੰਦੇ ਆ।
ਬਿਲਕੁਲ ਬਿਲਕੁਲ।
ਮੋਂਟੀ, ਅੱਛਾ ਮੇਰੀ ਉਮਰ ਦੱਸ ਕਿੰਨੀ?
ਭੋਡੇ ਸਪਰਾਵਾਂ ਵਿੱਚ ਇੱਕ ਹੀ ਬੰਦਾ ਵਿਹਲਾ ਆ, ਉਹ ਆ ਆ।
ਨਹੀਂ ਨਹੀਂ, ਮੈਂ ਪਹਿਲਾਂ ਮੇਰੀ ਉਮਰ ਦੱਸ ਕਿੰਨੀ ਹੋਊਗੀ। ਚੱਲ ਸੱਚ ਸੱਚ ਚੱਲ, ਹਾਂ ਸਹੀ ਸਹੀ ਐਸਟੀਮੇਟ ਲਾ।
ਤੇਰੀ ਤੇਰੀ ਉਮਰ ਤੂੰ ਪਹਿਲੇ ਰੋਲਿਆਂ ਦਾ ਜਾਂ ਮਗਰਲੇ ਰੋਲਿਆਂ ਦਾ?
ਇਹ ਗੈਸ ਕਰਨਾ, ਗੈਸ।
ਪੰਤਾਲੀ ਤੋਂ ਪੰਜਾਹ ਸਾਲ ਤੱਕ।
ਮੈਂ ਕਿਹਾ ਗੈਸ ਕਰਨਾ, ਗੈਸ ਰੌਲਾ ਪਹਿਲਾਂ
ਜਦੋਂ ਨਾ ਜਦੋਂ ਤਿਰਾਸੀ ਵਾਲਾ ਹੜ੍ਹ ਆਇਆ ਸੀਗਾ, ਉਦੋਂ ਇਹ ਐਡਾ ਕੁ ਸੀਗਾ।
ਗੈਸ ਕਰ।
ਮਤਲਬ ਉਹਦੇ ਨੱਕ ਚੋਂ ਆਉਂਦਾ ਹੁੰਦਾ ਸੀ।
ਹਾਂ,
ਮਾਰਾ ਭੱਜਾ ਫਿਰਦਾ ਜੀ।
ਨਹੀਂ, ਨੱਕ ਕਿੱਥੇ ਚੋਂਦਾ ਸੀ ਉਦੋਂ ਤਾਂ ਮੈਂ ਤਰਿਆ ਨਹੀਂ, ਉਦੋਂ ਮੈਂ ਬੰਬੇ ਸੀਗਾ ਉਦੋਂ,
ਉਦੋਂ ਉਦੋਂ ਐਡਾ ਕੁ ਸੀਗਾ ਇਹ, ਤੇ ਉਦੋਂ ਬਾਅਦ ਚ ਮੈਂ ਲੈ ਇੱਥੇ ਤੱਕ ਇੱਥੇ ਤੱਕ ਹੁੰਦਾ ਹੁੰਦਾ ਹੁੰਦਾ
ਬੰਬੇ
ਮੈਂ ਹਾਂ ਮੈਂ ਹੜ ਨਹੀਂ ਦੇਖਿਆ ਉਹ।
ਹੁੰਦਾ ਹੁਣ।
ਹੜਨੇ।
ਕਰੋ ਮੁੰਡੀ ਬਾਈ,
ਤੇ ਮੇਰਾ ਜਨਮ ਹੈਗਾ ਭਾਈ ਜਿਹੜੇ ਬਾਅਦ ਵਾਲੇ ਰੋਲੇ ਆ, ਉਦੋਂ ਇੱਕ ਸਾਲ ਬਾਅਦ ਦਾ।
ਨਹੀਂ, ਮਾਡਲ ਦੱਸੋ, ਮਾਡਲ ਮਾਡਲ ਕਿਹੜਾ ਮਾਡਲ ਭਾਜੀ ਤੁਸੀਂ?
ਮੈਂ ਭਾਈ ਉੱਨੀ ਸੌ ਪਚਾਸੀ।
ਇਹ ਇੱਧਰ ਚਾਚਾ ਜੀ, ਤੁਸੀਂ ਕਿਹੜਾ ਮਾਡਲ?
ਉਹ ਮਾਡਲ ਦਾ ਨਹੀਂ ਆਪਾਂ ਨੂੰ ਪਤਾ।
ਉਹ ਨਹੀਂ ਪਤਾ ਮੈਨੂੰ।
ਇਹ ਵੀ ਰੌਲੇ ਵਾਲਿਆਂ ਦੇ ਹੀ ਆ।
ਇਹ ਤਾਂ ਵੱਡੀ ਮੱਝ ਸੂਈ ਸੀ।
ਇੱਧਰ ਮਾਡਲ।
ਪਚਾਸੀ।
ਵੱਡੀ ਮੱਝ।
ਅੱਛਾ, ਇਹ ਵੀ ਪਚਾਸੀ ਹੈ?
ਅੱਛਾ, ਮੈਂ ਤੁਹਾਨੂੰ ਦੱਸਦਾ, ਮੈਨੂੰ ਚੇਤਾ ਆ ਗਿਆ, ਉਦੋਂ ਮੈਂ ਘਰੇ ਆਇਆ ਸੀ ਨਾ,
ਉਹ ਤੂੰ ਵੀ ਪਚਾਸੀ ਹੈ?
ਪਚਾਸੀ।
ਇਹਨਾਂ ਦੇ ਨਾਲ ਦੀਆਂ ਮੱਝਾਂ ਜਿਹੜੀਆਂ ਵੀਹ ਵੀਹ ਸੂਏ ਦੇ ਕੇ ਮਰ ਗਈਆਂ, ਤੇ ਇਹ ਭਾਜੀ ਉਦਾਂ ਦੇ ਉਦਾਂ ਹੀ ਆ ਚਾਚਾ ਜੀ ਆਪਣੇ।
ਹੁਣ ਇੱਕ ਸੁਣੋ ਹੁਣ ਮੋਂਟੀ ਬਾ, ਇੱਕ ਸੁਣੋ ਹੁਣ
ਚਾਚੇ ਨੇ ਡਾਂਗ ਚੱਕ ਲੈਣੀ ਤੇਰੇ ਦੁਆਲੇ। ਚਾਚਾ ਤਾਂ ਚੱਲ ਛੱਡ ਦੂੰ, ਉਧਰੋਂ ਚਾਚੀ ਨੇ ਡਾਂਗ ਲੈ ਕੇ ਆਈ ਵੇ।
ਇੱਥੇ ਉਮਰ ਘੱਟ ਲਿਖਾਈ ਹੋਈ ਆ, ਉਦਾਂ ਉਮਰ ਮੇਰੀ ਜ਼ਿਆਦਾ ਆ।
ਮੇਰੀ ਹੁਣ ਗੱਲ ਹੈ, ਹੁਣ ਪਚਾਸੀ ਪਚਾਸੀ ਦੇ ਇੱਧਰ ਵੀ ਪੁੱਛੋ ਮਾਡਲ ਕਿਹੜਾ ਹੈ, ਇੱਧਰ ਵੀ ਮਾਡਲ
ਤੁਹਾਡੀ ਉਮਰ ਕਿੰਨੀ ਭਾਈ?
ਮੇਰੀ ਪੰਜਾਹ ਸਾਲ,
ਮਾਡਲ ਦੱਸੋ, ਮਾਡਲ ਕੀ ਯਾਰ?
ਪੰਜਾਹ ਸਾਲ। ਯਾਰ ਹਰਕਤਾਂ ਤੇਰੀਆਂ ਚੌਦਾਂ ਸਾਲਾਂ ਦੇ ਨਿਆਣੇ ਵਾਲੀਆਂ। ਇਹਦੀ ਫੇਸ ਇਹਦੀ ਫੇਸਬੁੱਕ ਚੈੱਕ ਕਰ ਲਈਓ, ਜਦੋਂ ਚੌਦਾਂ ਸਾਲਾਂ ਦਾ ਬੱਚਾ ਨਹੀਂ ਹੁੰਦਾ ਉਦਾਂ ਦੀਆਂ ਹਰਕਤਾਂ।
ਜਦੋਂ ਦਾ
ਪੰਜਾਹ ਸਾਲ ਉਮਰ
ਇਹ ਤਾਂ ਪੰਜਾਹ ਸਾਲ ਆ। ਤੇ ਉਸਤਾਦ ਜੀ
ਇੱਧਰ ਆਪਾਂ ਤਾਂ ਵੀ
ਸਹੀ ਸੱਚ ਬੋਲਣਾ, ਸੱਚ ਬੋਲਣਾ, ਪਿੱਛੇ ਨਹੀਂ ਜਾਣਾ।
ਇਹ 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 ਇਹ
ਆਪਾਂ ਉਨਾਸੀ ਮਾਡਲ ਆ, ਉਨਾਸੀ ਮਾਡਲ।
ਇਹ ਇਹ ਦਾੜੀ ਤੋਂ ਪਤਾ ਕਿੱਦਾਂ ਲੱਗਦਾ?
ਬਸ
ਇਹ ਦਾੜੀ ਤੋਂ ਰਾਵਣ ਦਾ ਭਰਾ ਲਾ, ਇਹ ਰਾਵਣ ਦੇ ਟਾਈਮ ਦਾ ਆ।
ਬਾਬਾ ਰਾਮ ਰਹੀਮ ਨਹੀਂ ਲੱਗਦਾ ਉਹਦਾ, ਬਾਬਾ ਰਾਮ ਰਹੀਮ ਵਰਗਾ ਨਹੀਂ ਲੱਗਦਾ।
ਹਾਂ
ਬਾਬਿਆਂ ਨਾਲ ਨਾ ਜੁੜੋ, ਆਪਾਂ ਭਰਾਵਾਂ ਦੇ ਬੱਚੇ ਆ।
ਨਹੀਂ ਨਹੀਂ ਭਰਾਵਾ, ਇਹ ਤਾਂ ਰੱਬ ਨੂੰ ਮੰਨਦੇ ਨਹੀਂ, ਤੇ ਕਾਪਰੇਟ ਆ।
ਆਪਾਂ ਨਾਸਤਕ, ਆਪਾਂ ਨਾਸਤਕ ਆ, ਸਿੱਧੀ ਗੱਲ, ਸਾਰੇ ਨਾਸਤਕ ਆ।
ਨਾਸਤਾ ਸਹੀ ਹੈ।
ਨਹੀਂ ਨਹੀਂ, ਮੈਂ ਆਸ ਤੱਕ ਮੈਂ ਆਸ ਤੱਕ ਭਾਈ, ਮੈਂ ਆਸ
ਆ ਵੀ ਨਾਸਤਕ ਆ। ਰੱਬ ਦੇਖਿਆ ਕਦੇ? ਰੱਬ ਦੇਖਿਆ ਕਿੱਥੇ ਆ ਦੱਸੋ
ਦੇਖਿਆ
ਮੈਂ ਦੇਖਿਆ,
ਪੰਜ ਸਾਹਿਬ?
ਵਾਹ ਭਾਜੀ
ਇੱਧਰ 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 ਸਵਾਲ ਪੁੱਛਦਾ ਮੈਂ।
ਮੈਂ ਦੇਖਿਆ, ਮੈਂ ਰੱਬ ਨਾਲ ਗੱਲਾਂ ਕੀਤੀਆਂ ਭਰਾ,
ਗੱਲਾਂ ਕੀਤੀਆਂ ਭਾਜੀ ਨੇ,
ਰੱਬ ਇੱਥੇ ਆ।
ਮੈਂ ਰੱਬ ਨਾਲ ਗੱਲਾਂ ਕੀਤੀਆਂ ਸਾਹਮਣੇ ਬਹਿ ਕੇ।
ਤੂੰ ਤਾਂ ਕੀਤੀਆਂ, ਰੱਬ ਕਿੱਥੇ ਆ?
ਰੱਬ
ਤੇਰੇ ਵਿੱਚ
ਰੱਬ ਬੰਦੇ ਦੇ ਵਿੱਚ ਹੀ
ਆਪਣੇ ਵਿੱਚ ਹੀ ਆ, ਬੰਦੇ ਦੇ ਵਿੱਚ ਹੀ ਆ,
ਹਾਂ, ਜੇ ਮੰਨੋ ਤਾਂ ਵਿੱਚ ਆ,
ਤੇਰੇ ਵਿੱਚ ਆ ਦਵਾ।
ਨਾ ਮੰਨੋ ਤਾਂ ਫਿਰ ਬਿਲਕੁਲ ਬਿਲਕੁਲ
ਨਾ ਮੰਨੋ ਤਾਂ ਫੇਰ
ਤੇ ਪਤਾ ਨਹੀਂ ਜੋ ਮਰਜ਼ੀ ਆ।
ਦੇਖੋ ਜੀ, ਜਿੱਦਾਂ ਕਿਤੇ ਚਿਕਨ ਚੁਕਨ ਖਾਣਾ ਹੁੰਦਾ, ਇਸ ਬੰਦੇ ਦਾ ਨਾ ਕੋਈ ਐਤਵਾਰ ਆ, ਨਾ ਕੋਈ ਇਹਦਾ ਮੰਗਲਵਾਰ ਆ, ਨਾ ਕੋਈ ਇਹਦੀ ਇਹਦਾ ਵੀਰਵਾਰ ਆ।
ਵੀਰ ਵੀਰ ਸਹੀ ਹੈ।
ਇਹ ਇਦਾਂ ਦੀ ਸ਼ਖਸੀਅਤ ਜਿਹੜੀ ਸਾਖਸ਼ਾਤ ਤੁਹਾਡੇ ਸਾਹਮਣੇ ਅਸੀਂ ਖੜੀ ਕੀਤੀ ਆ।
ਕੋਈ ਨਹੀਂ ਰਹਿੰਦਾ ਹੈਗਾ ਨਾ ਉਹ।
ਤੇ ਸਾਰੇ ਦਿਨ ਪਰਮਾਤਮਾ ਦੇ ਹੁੰਦੇ ਆ।
ਇਹ ਇਹ ਹਾਂ, ਇਹਨਾਂ ਤੋਂ ਕੋਈ ਪ੍ਰਭਾਵਿਤ ਨਾ ਹੋਈਓ, ਮਤਲਬ ਇਹਨਾਂ ਦੀ ਸ਼ਖਸੀਅਤ ਤੋਂ।
ਤੇ ਸਾਰੇ ਦਿਨ ਹੀ ਪਰਮਾਤਮਾ ਦੇ ਆ।
ਸਾਡੇ ਜਗ੍ਹਾ ਤੇ ਚੜ੍ਹਦੇ ਆ।
ਸਾਡੀ ਜਗ੍ਹਾ ਤੇ ਚੜ੍ਹਦੇ ਆ ਬੱਕਰੇ।
ਤੁਹਾਡੇ ਕਿ
ਹਾਂਜੀ, ਸਾਡੇ ਘਰ ਜਗ੍ਹਾ ਆ,
ਇਹਨਾਂ ਦੇ ਘਰ ਜਗ੍ਹਾ ਆ, ਇਹ ਪੈਗ ਨਹੀਂ ਲਾਉਂਦਾ, ਇਹ ਸੁੱਕਾ ਮਾਲ ਖਾਂਦਾ।
ਬਾਈ ਦੇ ਚੈਨਲ ਤੇ ਵੀ ਨਾ ਬੋਲੀ ਜਾ ਮੈਂ
ਨਹੀਂ ਆ ਦੇਖ ਲਓ ਵੀ ਯਾਰ, ਚਲੋ ਆਪਣੀ ਆਪਣੀ ਆਸਥਾ ਆ, ਪਰ ਇਹ ਬੰਦਾ ਰੱਬ ਨੂੰ ਨਹੀਂ ਮੰਨਦਾ ਹੈਗਾ, ਮੈਨੂੰ ਪਤਾ।
ਜੋ ਮਰਜ਼ੀ ਬੋਲੀ ਚਲੋ, ਕੋਈ ਚੱਕਰ ਨਹੀਂ, ਫੇਰ ਕੀ ਹੋ ਗਿਆ।
ਮੈਂ ਇਹਦਾ ਇਹਦੀ ਰਗ
ਹਰੇਕ ਬੰਦੇ ਦਾ ਯਾਰ ਆਪਣਾ।
ਵੀਰੋ ਮੇਰਿਓ, ਰੱਬ ਸਾਰਿਆਂ ਪਤਾ ਕਿੱਥੇ ਆ।
ਰਗ ਦਾ ਭੇਤੀ।
ਮੈਨੂੰ ਪਤਾ ਰੱਬ ਕਿੱਥੇ ਆ, ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ, ਇਹ ਜੋ ਮਰਜ਼ੀ ਕਹੀ ਜਾਣ।
ਲੈ, ਨਾਲੇ ਕਹਿੰਦਾ ਰੱਬ ਨੂੰ ਨਹੀਂ ਮੰਨਦਾ, ਨਾਲੇ ਕਹਿੰਦਾ ਮੈਂ
ਇਹ ਮੰਨਦਾ ਥੋੜਾ ਇਹ ਹੁਣ
ਰੱਬ ਕਿੱਥੇ ਆ ਨਾ ਰੱਬ।
ਬੰਦੇ ਦੇ ਵਿੱਚ ਹੀ ਆ।
ਹੁਣ ਮੇਰੇ ਕੋਲ ਕੁਛ ਨਾ ਹੋਰ ਨਾ ਕਹਾ ਲਿਓ, ਠੀਕ ਆ?
ਉਹ ਭਰਾਵਾ ਕੁਛ ਕਹਿ ਉਹਨਾਂ ਨਹੀਂ,
ਹਾਂ ਚੱਲ
ਕੁਛ ਕਹਿ ਹੋਣਾ ਸੀ ਭਰਾਵਾ,
ਸਾਡੇ ਬਲੌਗ
ਮੇਰੇ
ਬਾਅਦ ਵਿੱਚ
ਦੀ ਆਹੀ ਤੈਹੀ ਨਾ ਕਰਦਾ ਹੀ।
ਚੱਲ ਮੇਰੇ ਯਾਰ, ਮੇਰੇ ਗੱਲ ਆ ਗਈ ਆ। ਵੀਰੋ ਮੇਰਿਓ, ਰੱਬ ਉਦੋਂ ਕਿੱਥੇ ਹੁੰਦਾ ਆ ਜਦੋਂ ਨਿੱਕੇ ਨਿੱਕੇ ਕੁੜੀਆਂ ਦਾ ਬਲਾਤਕਾਰ ਹੋ ਜਾਂਦਾ, ਕਿਸੇ ਮੰਦਰਾਂ 'ਚ ਹੋ ਜਾਂਦਾ, ਮਸੀਤਾਂ 'ਚ ਹੋ ਜਾਂਦਾ ਆ, ਉਦੋਂ ਰੱਬ ਕਿੱਥੇ ਹੁੰਦਾ? ਰੱਬ ਚੋਰ ਆ ਜਿਹੜਾ ਕਿਸੇ ਦੇ ਸਾਹਮਣੇ ਨਹੀਂ ਆਉਂਦਾ? ਰੱਬ ਸਾਹਮਣੇ ਆਊਗਾ ਫੇਰ ਪਤਾ ਲੱਗੂ ਦੁਨੀਆ ਨੂੰ ਰੱਬ ਕਿੱਥੇ ਆ।
ਸੀਰੀਅਸ ਹੀ ਲੈ ਗਿਆ ਯਾਰ ਇਹ ਤਾਂ।
ਰੱਬ ਬੰਦੇ ਦੇ ਮਨ 'ਚ ਆ। ਜੇ ਜਦੋਂ ਲੋਕਾਂ ਦੀਆਂ ਐਡੇ ਤਰ੍ਹਾਂ ਦੀਆਂ ਕੋਈ ਲੁੱਟਾਂ ਖੋਹਾਂ ਹੁੰਦੀਆਂ, ਉਦੋਂ ਰੱਬ ਕਿੱਥੇ ਹੁੰਦਾ ਵੀ? ਉਦੋਂ ਤਾਂ ਰੱਬ ਲਾਗੇ ਨਹੀਂ ਆਉਂਦਾ, ਉਦੋਂ ਤਾਂ ਅਗਲੇ ਮਾਰ ਕੇ ਚਲ ਜਾਂਦੇ ਆ, ਬਸ ਠੀਕ ਠਾਕ ਆ ਵੀ।
ਇਹ ਸਵਾਲ ਜਿਹੜੇ ਵੀਰ ਨੇ ਕੀਤੇ ਆ ਨਾ, ਮੈਂ ਵੀਰ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਛੇਤੀ ਛੇਤੀ ਰੱਬ ਤੈਨੂੰ ਆਪਣੇ ਕੋਲ ਬੁਲਾਵੇ ਤੇ ਸਾਰੀਆਂ ਗੱਲਾਂ ਦੇ ਜਵਾਬ ਤੈਨੂੰ ਉੱਥੇ ਜਾ ਕੇ ਮਿਲਣ।
ਜਾ ਕੇ ਉੱਥੇ ਜਾ ਕੇ ਗੱਲ ਨਹੀਂ, ਜਾ ਕੇ ਜਾ ਕੇ ਰੱਬ ਨਾਲ ਗੱਲ ਕਰੀ ਤੂੰ।
ਹਾਂ, ਮੈਂ ਰੱਬ ਕੋਲ ਇਹ ਜਵਾਬ ਪੁੱਛਣਾ ਚਾਹੁੰਦਾ ਆ, ਜੇ ਰੱਬ
ਜਾ ਕੇ ਰੱਬ ਨਾਲ
ਉੱਥੇ ਜਾ ਕੇ ਲਿਖਤੀ ਲਿਖਤੀ ਰੂਪ ਵਿੱਚ ਲਵੇ।
ਰੱਬ ਚੋਰ ਆ, ਰੱਬ ਕਾਹਤੋਂ ਡਰਦਾ ਦੁਨੀਆ ਤੋਂ? ਰੱਬ ਸਾਹਮਣੇ ਕਿਉਂ ਨਹੀਂ ਆਉਂਦਾ ਫਿਰ? ਰੱਬ ਸਾਹਮਣੇ ਆ ਕੇ ਗੱਲ ਕਰੇ।
ਹਾਂ, ਏਦਾਂ ਤੇਰੇ ਵਰਗੇ ਉਂਗਲਾਂ ਕਰ ਕਰ ਗੱਲਾਂ ਕਰਦੇ, ਰੱਬ ਤਾਂ ਪੱਕਾ ਹੀ ਆ ਜੀ ਸਾਹਮਣੇ।
ਹਾਂ, ਸਾਹਮਣੇ ਆਵੇ ਫੇਰ, ਸਾਹਮਣੇ ਆਵੇ ਫੇਰ,
ਏਦਾਂ ਤਾਂ ਘਰ ਵਾਲੀ ਨਹੀਂ ਮੋਹਰੇ ਆਉਂਦੀ ਜਦੋਂ ਉਂਗਲਾਂ ਮਾਰ ਮਾਰ ਕੇ ਦਬਕੇ ਮਾਰ ਮਾਰ ਪਿਆ, ਉਹ ਫੇਰ ਰੱਬ ਆ, ਉਹ ਫੇਰ ਰੱਬ ਆ।
ਤੂੰ ਰੱਬ ਬੁਲਾਉਣ ਦਿਆ, ਰੱਬ ਬਿਲਕੁਲ ਬਿਲਕੁਲ
ਇਹਦਾ ਹਾਲਾਤ ਆ ਯਾਰ। ਰੱਬ ਨੂੰ ਬੁਲਾਉਣਾ ਕੋਈ ਪਿਆਰ ਨਾਲ, ਧੰਨੇ ਵਾਂਗੂ, ਕੋਈ ਲਗਨ ਨਾਲ, ਕੋਈ ਰਵਿਦਾਸ ਭਗਤ ਰਵਿਦਾਸ ਜੀ ਵਾਂਗੂ ਬੁਲਾਓ, ਕੋਈ ਸੈਣ ਵਾਂਗੂ ਨਾਈ ਵਾਂਗੂ ਬੁਲਾਓ।
ਪਿਆਰ ਨਾਲ ਪਿਆਰ ਨਾਲ ਚਾਹੀਦਾ।
ਮੈਂ ਜੇ ਰੱਬ ਨੂੰ ਬੁਲਾਉਣਾ ਤਾਂ ਉਹਦੇ ਤਰੀਕਿਆਂ ਦੇ ਹਿਸਾਬ ਨਾਲ ਬੁਲਾਓ ਹਨਾ। ਹੁਣ ਏਦਾਂ ਰੱਬ ਨੂੰ ਉਂਗਲਾਂ ਮਾਰ ਮਾਰ ਕੇ ਬੁਲਾਉਣਾ, ਭਰਾਵਾ ਠੀਕ ਆ ਤੂੰ। ਹਾਂਜੀ, ਮਿਲ ਲਿਆ ਰੱਬ ਨੂੰ?
ਕਰੋ ਗੱਲ।
ਬਸ ਫੇਰ ਮਿਲ ਲਿਆ।
ਰੱਬ ਨੂੰ ਮਿਲਦੇ ਆ, ਕੋਈ ਨਹੀਂ।
ਏਦਾਂ ਨੀ ਰੱਬ ਮਿਲਦਾ ਕਾਕਾ, ਜਿਹੜੀਆਂ ਉਂਗਲਾਂ ਨਾਲ ਤੂੰ ਰੱਬ ਨੂੰ ਚਾਹੁੰਦਾ ਨਾ ਪਾਉਣਾ, ਏਦਾਂ ਨੀ ਆਉਂਦਾ।
ਏਦਾਂ ਨਹੀਂ ਹੁੰਦਾ ਰੱਬ ਮਿਲਦਾ।
ਰੱਬ ਪਾਉਣ ਲਈ ਨਾ ਸਮਾਧੀਆਂ ਲਾਉਣੀਆਂ ਪੈਂਦੀਆਂ, ਬਹੁਤ ਕੁਝ ਕਰਨਾ ਪੈਂਦਾ।
ਬਹੁਤ ਕੁਛ ਕਰਨਾ ਪੈਂਦਾ,
ਪਹਿਲੀ ਗੱਲ ਮਨ ਸਾਫ਼ ਰੱਖਣਾ ਪੈਂਦਾ, ਕਿਸੇ ਦਾ ਤੱਕ ਕੇ ਮਾੜਾ ਨਾ ਕਰੋ ਤਾਂ ਵੀ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ।
ਸਭ ਤੋਂ ਪਹਿਲੀ ਗੱਲ। ਹਾਂਜੀ,
ਮਨ ਤੱਕ ਕੇ ਨਾ ਮਾੜਾ ਕਰੋ ਕਿਸੇ ਦਾ, ਉਦਾਂ ਕਿਤੇ ਅਚਨਚੇਤ ਹੋ ਜਵੇ ਉਹ ਗੱਲ ਵੱਖਰੀ ਹੈ ਨਾ।
ਮੈਂ ਉੱਥੋਂ ਸੀਟੇ ਤੇ ਮੈਂ ਕਰ ਲੈਣਾ ਫੋਨ। ਕਰ ਦੇ।
ਵੀਰ ਮੇਰੇ, ਉਹ ਇਹ ਇੱਕ ਸ਼ੁਕਰ ਮੇਲਾ ਕਰਦੇ ਸੀਗੇ, ਕਿਸੇ ਨੇ ਗੁੱਸਾ ਨਹੀਂ ਕਰਨਾ। ਰੱਬ ਜਿਹੜਾ ਹੈ ਨਾ ਬੰਦੇ ਦੇ ਮਨ 'ਚ ਹੀ ਹੈ, ਜਿਹਨੇ ਮੰਨਣਾ ਜਾਂ ਨਾ ਮੰਨਣਾ ਉਹਦੀ ਥਿੰਕਿੰਗ ਆ, ਸਾਡੀ ਥਿੰਕਿੰਗ।
ਆਹ ਜਿਹੜਾ ਵੀਡੀਓ ਦੇਖਦਾ ਨਾ ਤੇਰੀ, ਉਹ ਕਰ ਗਿਆ ਗੁੱਸਾ ਕੀਤਾ ਨਾ, ਕਮੈਂਟ ਕਰਕੇ ਕਮੈਂਟ ਕਰਕੇ ਦੱਸਿਓ, ਕਮੈਂਟ ਕਰਕੇ ਦੱਸਿਓ।
ਨਹੀਂ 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 ਭਾਜੀ, ਗੁੱਸਾ ਕਾਹਲੇ ਕਰਨਾ?
ਨਹੀਂ ਭਾਜੀ ਇਹਨਾਂ ਨੇ ਕੀਤਾ, ਵੀਡੀਓ ਦੇਖਦੇ ਜਿਹੜੇ
ਰੱਬ ਦੀ ਰੱਬ ਦੀ ਗੱਲ ਚੱਲਦੀ ਆ,
ਜਿਹੜੇ ਵੀਡੀਓ ਦੇਖਦੇ, ਉਹ
ਕੀਤਾ ਜਿਹੜੇ ਵੀਡੀਓ ਦੇਖਦੇ ਇਹਨਾਂ ਨੇ
ਗੁੱਸਾ ਕਾਹਲੇ ਕਰਨਾ?
ਜਿਹੜੇ ਵੀਡੀਓ ਦੇਖਦੇ ਆ ਵੀਰੇ,
ਕੀਤਾ, ਇਹਨਾਂ ਨੇ ਕਰ ਲਿਆ ਗੁੱਸਾ। ਏਦਾਂ ਐਵੇਂ ਵਿੱਚ ਦੀ ਇਹਦੇ ਕੋਈ ਸਿਰ 'ਚ ਟੁੱਟ ਨਾ ਮਾਰ ਦਿਓ, ਇਸ ਗੱਲ ਦਾ
ਜਿਹੜੇ ਵੀਡੀਓ ਦੇਖਦੇ।
ਸੁਣੋ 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 ਸੁਣੋ, ਮੇਰੀ ਗੱਲ ਸੁਣੋ।
ਵਿਚਾਰ ਰੱਖਿਓ। ਹਾਂਜੀ,
ਇੱਕ ਵਾਰੀ ਨਾ ਮੈਂ ਤੁਹਾਨੂੰ ਗੱਲ ਸੁਣਾਉਣ ਲੱਗਾ, ਇੱਕ ਬੰਦਾ ਦਰਗਾਹ ਤੇ ਦੀਵਾ ਜਗਾਉਣ ਜਾਂਦਾ ਹੁੰਦਾ ਸੀਗਾ, ਠੀਕ ਹੈ। ਇੱਕ ਦੂਸਰਾ ਬੰਦਾ ਸੀਗਾ, ਉਹ ਬੁਝਾਉਣ ਜਾਂਦਾ ਹੁੰਦਾ ਸੀ। ਉਹਨੇ ਜਾਣਾ ਜਗਾਇਆ ਆਉਣਾ, ਦੂਜੇ ਨੇ ਜਾਣਾ, ਮੇਰੇ ਵਰਗੇ ਨੇ ਬੁਝਾਇਆ ਆਉਣਾ, ਠੀਕ ਹੈ। ਇੰਨੇ ਕਈ ਸਾਲਾਂ ਤੱਕ ਚੱਲਦਾ ਰਿਹਾ। ਇੱਕ ਵਾਰੀ ਹਨੇਰੀ ਆ ਗਈ, ਉਹ ਬੰਦਾ ਜਿਹੜਾ ਸੀਗਾ ਨਾ, ਉਹ ਦੀਵਾ ਜਗਾਉਣ ਗਿਆ ਨਹੀਂ, ਮੇਰੇ ਵਰਗਾ ਬੰਦਾ ਫੇਰ ਬੁਝਾਉਣ ਚੱਲ ਗਿਆ ਤੇ ਰੱਬ ਮੈਨੂੰ ਮਿਲ ਗਿਆ ਸੀ। ਇਸੇ ਕਰਕੇ ਰੱਬ ਕਿੱਥੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ।
ਬਾਕੀ ਹੈ ਨਾ, ਇਹਦਾ ਗੁੱਸਾ ਨਾ ਕਰਿਓ, ਇਹ- ਇਹਨੂੰ ਕੁਝ ਕਹੀਓ ਨਾ ਤੁਸੀਂ ਫੋਨ ਵਿੱਚ ਦੀ, ਕਿਉਂਕਿ ਮੈਂ ਇਹਨੂੰ ਘਰੋਂ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਆਇਆ। ਇਹ ਮੇਰੀ ਜ਼ਿੰਮੇਵਾਰੀ ਤੇ ਆਇਆ ਆ। ਮੈਂ ਮੌਂਟੀ ਨਾਲ ਆ, ਚੱਲ ਫੇਰ ਠੀਕ ਆ, ਚੱਲ ਜਾ, ਨਹੀਂ ਤੇ ਇਸ ਵੇਲੇ ਇਸ ਵੇਲੇ ਮੈਨੂੰ ਘਰੋਂ ਨਹੀਂ ਨਿਕਲਣ ਦਿੰਦੇ ਬਾਹਰ। ਆ ਫੋਨ ਵੱਜਦਾ ਸੀ ਨਾ, ਪਰੇ ਨੂੰ ਗਿਆ ਸੀ। ਉਹ ਨਿਆਣੇ ਇਹ ਪੁੱਛਦੇ ਵੀ ਪਾਪਾ ਅਹ ਮੌਂਟੀ ਚਾਚੂ ਨਾਲ ਹੀ ਆ ਜਾਂ ਅਹ, ਇਕੱਲੇ ਕਿਤੇ ਹੋਰ ਕਿਸੇ ਨਾਲ ਚੱਲ ਗਏ। ਪਰ ਗੁੱਸਾ ਨਾ ਕਰਿਓ, ਸਿੱਧਾ ਆਇਆ ਵਿਚਾਰਾ।
ਸਿੱਧਾ
ਇਹ ਵੀ
ਫੇਰ ਸੁਣ ਦੋ ਇਹਦੀ, ਫੇਰ ਸੁਣ ਦੋ।
ਸਿੱਧਾ ਆ।
ਸਿੱਧਾ ਇਹ ਅੱਠਾ ਆ ਐਨਾ ਮੇਰਾ ਕਰਕੇ ਮਾਰ ਜਾਂਦਾ।
ਮੇਰਾ ਕਰਕੇ ਇਹ ਬਾਹਰ ਆ ਜਾਂਦਾ ਆ। ਹਾਂ, ਇਸ ਕਰਕੇ ਵੀ ਇਹ ਹੁਣ ਭਰਾ ਆ ਆਪਣਾ, ਤਾਂ ਕਰਕੇ ਬਾਹਰ ਆ ਜਾਂਦਾ। ਨਹੀਂ ਜੋ ਲੱਛਣ ਸੀਗੇ ਇਹਨੂੰ ਛੇ ਵਜੇ ਤੋਂ ਬਾਅਦ ਕੀ ਸਵੇਰੇ ਸਾਢੇ ਸੱਤ ਸਾਢੇ ਸੱਤ ਹੁੰਦੇ ਸੀ ਨਾ, ਉਦੋਂ ਬਾਹਰ ਨਹੀਂ ਨਿਕਲਣ ਦਿੰਦੇ ਸੀ ਸਵੇਰ ਦੇ ਟਾਈਮ ਵੀ ਦਸ ਵਜੇ ਤੱਕ ਘਰੇ ਰਹਿਣਾ ਤੂੰ।
ਸਹੀ ਹੈ,
ਹਾਂਜੀ, ਹੋਰ ਫਰਮਾ ਦਿਓ ਹੋਰ ਕੁਛ।
ਬਸ ਬਸ ਇਹ ਤੋਂ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ।
ਮੈਂ ਤਾਂ ਆਪਣੀਆਂ ਯਾਰ, ਨਹੀਂ ਨਹੀਂ, ਮੈਂ ਤਾਂ ਆਪਣੀਆਂ ਯਾਰ ਆਪ ਬਹੁਤ ਦੱਸ ਹਟਿਆ ਨਾ, ਮੈਂ ਤਾਂ ਦੱਸ ਹਟਿਆ ਅਸੀਂ ਕੀ ਕੁ ਕਰਦੇ ਰਹੇ।
ਮੌਂਟੀ ਮੇਰਾ ਭਰਾ ਆ।
ਕਿਉਂ ਅਹ, ਜਦੋਂ ਕੋਈ ਦੂਜੇ ਤੋਂ ਸੁਣਦਾ ਆ ਫਿਰ ਗੱਲਾਂ ਹੋਰ ਹੁੰਦੀਆਂ, ਅਸੀਂ ਆਪਣੇ ਮੂੰਹੋਂ ਹੀ ਦੱਸ ਦਈਦਾ ਨਾ। ਆਪਣੇ ਅੰਦਰ ਕੁਛ ਰੱਖਾਂਗੇ ਤੇ ਫਿਰ ਮਨ ਕਿੱਦਾਂ ਸਾਫ਼ ਹੋਊਗਾ ਨਾ। ਅਸੀਂ ਜਿਹੜੀ ਗੰਦਗੀ ਹੁੰਦੀ ਬਾਹਰ ਕੱਢਣ ਦੀ ਕੋਸ਼ਿਸ਼ ਕਰੀਦੀ ਵਿੱਚੋਂ, ਮੰਨ ਲਿਓ।
ਸਹੀ ਹੈ।
ਸੋ ਆ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ?
ਕੱਲ ਨੂੰ ਵੀਰ ਸਾਰੇ ਸਾਰੇ ਬੇਨਤੀ ਕਰਨਾ ਚਾਹੁੰਦੇ ਆ ਹੱਥ ਜੋੜ ਕੇ, ਡੱਲੇਵਾਲ ਸਾਹਿਬ ਉਹਨਾਂ ਦੀ ਤਬੀਅਤ ਬਹੁਤ ਨਾਜ਼ੁਕ ਹੋ ਚੁੱਕੀ ਆ ਸਰੀਰ ਪੱਖੋਂ,
ਚਾਰ ਤਰੀਕ ਨੂੰ ਉੱਥੇ ਇਕੱਠ ਆ ਜੀ, ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ।
ਤੇ ਚਾਰ ਤਰੀਕ ਨੂੰ ਤੁਸੀਂ ਸਾਰੇ ਵੀਰਾਂ ਨੇ
ਇਹ ਅਸੀਂ ਵੀਰਾਂ ਨੂੰ ਅੱਜ ਅ,
ਅੱਛਾ, ਚਾਰ
ਪਹੁੰਚਣਾ ਆ।
ਹਾਂ ਹਾਂਜੀ ਹਾਂਜੀ
ਤਰੀਕ ਦਾ ਜਨਵਰੀ ਨੂੰ।
ਤੇ ਅਸੀਂ ਇਹਨਾਂ ਨੂੰ ਵੀਰ ਉਹਨਾਂ ਨੂੰ ਕਹਿਣ ਆਏ ਸੀਗੇ,
ਆਹ ਵਾਲੀ ਚਾਰ ਨੂੰ ਤੇ ਅੱਜ ਮੋਟੀਵੇਟ ਕਰਨ ਆਏ ਸੀਗੇ, ਇਹਨਾਂ ਨੂੰ ਮਿਲਣ ਆਏ ਸੀਗੇ ਵੀ ਭਰਾ ਜਾਣਾ ਤੁਸੀਂ ਹਨਾ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਇੱਥੋਂ ਆਪਣੇ ਪੰਦਰਾਂ ਵੀਹ ਗੱਡੀਆਂ ਲੈ ਕੇ ਜਾਈਏ, ਤੇ ਉਹ ਤਾਂ ਕਰਕੇ ਅਸੀਂ ਭਰਾਵਾਂ ਨਾਲ ਮਿਲਣ ਆਏ ਸੀਗੇ। ਸੋ ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ ਜੀ। ਮੈਂ ਤੁਹਾਡੇ ਤੋਂ ਮੰਗਦਾ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।
ਆਪ ਇਹਨੂੰ ਕੱਟ ਕੇ।